ਪਿਆਰੇ ਸਰੋਤਿਓ, ਬੜੇ ਲੋਕਾਂ ਦੇ ਦੁਬਿਧਾਵਾਂ ਆ, ਸਵਾਲ ਕਰਦੇ ਆ, ਜਵਾਬ ਦੇਣ ਨੂੰ ਵੀ ਜੀ ਕਰਦਾ। ਕਈ ਪੁੱਛਦੇ ਆ, ਫਾਸ਼ੀਵਾਦ ਕੀ ਹੁੰਦਾ? ਫਾਸ਼ੀਵਾਦ ਅਸਲ 'ਚ ਪੂੰਜੀਵਾਦ ਵਿਕਾਸ ਦੀ ਉਹ ਸਤਰ ਆ, ਉਹ ਰਾਜਸੀ ਅਵਸਥਾ ਆ, ਜਿੱਥੇ ਪੂੰਜੀਵਾਦ ਆਪਣੇ ਵੱਲੋਂ ਸਿਰਜੀਆਂ ਗਈਆਂ ਲੋਕ ਰਾਜੀ ਕਦਰਾਂ ਕੀਮਤਾਂ ਨੂੰ ਪਰ੍ਹਾਂ ਵਗਾਹ ਮਾਰਦੀ ਆ। ਉਹਦੇ ਵਿੱਚ ਲੋਕਾਂ ਦੇ ਅਧਿਕਾਰ, ਬੋਲਣ ਦੀ ਆਜ਼ਾਦੀ, ਲਿਖਣ ਦੀ ਆਜ਼ਾਦੀ, ਵੋਟਾਂ ਪਾ ਕੇ ਸਰਕਾਰ ਚੁਣਨ ਦੀ ਆਜ਼ਾਦੀ, ਇਹ ਤੇ ਹਮਲਾ ਕਰਦੀ ਤੇ ਹਮਲਾ ਕਰਕੇ ਸਾਰੀਆਂ ਤਾਕਤਾਂ ਚੰਦ ਹੱਥਾਂ ਜਾਂ ਇੱਕ ਵਿਅਕਤੀ ਦੇ ਵੱਸ ਕਰਕੇ ਕਰ ਦਿੰਦੀਆਂ। ਇਹਨੂੰ ਅਸੀਂ ਲੋਕ ਰਾਜ ਦੇ ਵਿਰੋਧ ਦਾ ਇੱਕ ਫਾਸ਼ੀਵਾਦ ਕਹਿੰਦੇ ਹਾਂ। ਇਹ ਫਾਸ਼ੀਵਾਦ ਦਾ ਕਈ ਵਾਰੀ ਧਾਰਮਿਕ ਆਧਾਰ ਸਾਹਮਣੇ ਦਿਸਦਾ ਆ, ਜਿੱਦਾਂ RSS ਦਾ ਹਿੰਦੂਤਵੀ ਰਾਜ ਆ। ਪਾਕਿਸਤਾਨ 'ਚ ਇਹਦਾ ਤੁਹਾਨੂੰ ਰੂਪ ਫੌਜੀ ਰਾਜ ਵਿੱਚ ਤੇ ਮੁਸਲਮਾਨਾਂ ਦੇ ਰਾਜ 'ਚ ਦਿਸੇਗਾ। ਜਰਮਨ 'ਚ ਇਹਦਾ ਤੁਹਾਨੂੰ ਪ੍ਰਗਟਾਵਾ ਹਿਟਲਰ ਦੇ ਸਾਹਮਣੇ ਰੱਖ ਕੇ ਦੇਖਣਾ ਪਏਗਾ। ਕਿਤੇ ਕੌਮੀਅਤਾਂ ਦੇ ਨਾਂ ਤੇ, ਕਿਤੇ ਧਰਮਾਂ ਦੇ ਨਾਂ ਤੇ, ਔਰ ਲੇਕਿਨ ਸਾਰਿਆਂ ਦੇ ਪਿੱਛੇ ਹੋਊਗਾ ਪੂੰਜੀਵਾਦ। ਪੂੰਜੀਵਾਦ ਦੀ ਰਾਖੀ ਕਰਨ ਦਾ ਹਥਿਆਰ ਹੈ ਫਾਸ਼ੀਵਾਦ। ਤੇ ਲੋਕ ਰਾਜ ਜਿਹੜਾ ਆ, ਉਹ ਪੂੰਜੀਵਾਦ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਸੀਮਿਤ ਅਧਿਕਾਰ ਦਿੰਦਾ। ਫਾਸ਼ੀਵਾਦ ਉਹਨੂੰ ਵੀ ਖਤਮ ਕਰਨਾ ਚਾਹੁੰਦਾ ਆ। ਇਸ ਲਈ ਫਾਸ਼ੀਵਾਦ ਬਾਰੇ ਇਹ ਭੁਲੇਖਾ ਨਾ ਹੋਵੇ ਵੀ ਜੀ ਫਲਾਨੇ ਹਿੰਦੂਆਂ ਦਾ ਫਾਸ਼ੀਵਾਦ ਮਾੜਾ ਤੇ ਕੋਈ ਜੇ ਮੁਸਲਮਾਨਾਂ 'ਚ ਫਾਸ਼ੀਵਾਦ ਦਾ ਆਉਂਦਾ ਵਿਚਾਰ ਤਾਂ ਉਹ ਚੰਗਾ ਆ। ਜੇ ਸਿੱਖਾਂ 'ਚ ਆਉਂਦਾ ਵੀ ਫਾਸ਼ੀਵਾਦੀ ਰਾਜ ਹੋਵੇ, ਧਰਮ ਆਧਾਰਿਤ ਰਾਜ ਹੋਵੇ, ਉਹ ਵੀ ਚੰਗਾ ਨਹੀਂ। ਫਾਸ਼ੀਵਾਦ ਤਾਂ ਫਾਸ਼ੀਵਾਦ ਆ। ਫਾਸ਼ੀਵਾਦ ਆਮ ਲੋਕਾਂ ਦਾ ਉਲਟ ਆ, ਉਹਨਾਂ ਦੀਆਂ ਅਧਿਕਾਰਾਂ ਤੇ ਛਾਪਾ ਮਾਰਦਾ ਆ ਤੇ ਸਾਡੇ ਅਧਿਕਾਰ ਖੋਹੰਦਾ ਆ, ਇਹਨੂੰ ਫਾਸ਼ੀਵਾਦ ਕਹਿੰਦੇ ਆ।